ਸਮਰਾਲਾ ਪੁਲਿਸ ਤੇ ਵੱਲੋਂ ਹੈਰੋਨ ਸਪਲਾਈ ਕਰਨ ਜਾ ਰਹੀਆਂ ਦੋ ਸਹੇਲੀਆਂ ਨੂੰ ਕਾਬੂ ਕਰਨ ਦੀ ਖਬਰ ਮਿਲ ਰਹੀ ਹੈ ਦਾਸਦੇ ਕਿ ਇਸ ਸੰਬੰਧੇ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਐਸ ਐਚ ਓ ਸਮਰਾਲਾ ਪਵਿੱਤਰ ਸਿੰਘ ਨੇ ਦੱਸਿਆ ਹੈ ਕਿ ਸਮਰਾਲਾ ਪੁਲਿਸ ਐਸ ਐਸ ਪੀ ਖੰਨਾ ਡਾਕਟਰ ਜੋਤੀ Yadav ਤੇ ਡੀ ਐਸ ਪੀ ਸਮਰਾਲਾ ਤਰਲੋਚਨ ਸਿੰਘ ਦੀ ਅਗਵਾਈ ਹੇਠਾ ਨਸ਼ਾ ਤਸਕਰ ਦੇ ਵਿਰੁੱਧ ਮੁਹਿੰਮ ਲਗਾਤਾਰ ਚੱਲ ਰਹੀ ਹੈ ਤੇ ਉਹਨਾਂ ਦੱਸਿਆ ਕਿ ਸਬ ਇੰਸਪੈਕਟਰ ਨਿਤਿਸ਼ ਚੌਧਰੀ ਪੁਲਿਸ 파ਟੀ ਦੇ ਨਾਲ ਹੈਡਰ ਚੌਂਕੀ ਦੇ ਸਾਹਮਣੇ ਨਾਕਾਬੰਦੀ ਕਰਕੇ ਸ਼ੱਕੀ ਵਿਅਕਤੀਆਂ ਅਤੇ ਵਾਹਨਾਂ ਦੀ 체킹 ਕੀਤੀ ਜਾ ਰਹੀ ਸੀ ਤਾਂ ਐਸੇ ਦੌਰਾਨ ਦੋ ਲੜਕੀਆਂ ਲੁਧਿਆਣਾ ਵੱਲੋਂ ਆ ਰਹੀਆਂ ਸੀ ਇੱਕ ਬੱਸ ਤੇ ਹੇਠਾ ਉਤਰਦੀਆਂ ਨੇ ਤੇਜ਼ ਦੌੜਨ ਲੱਗਦੀਆਂ ਨੇ ਤੇ ਸ਼ੱਕ ਪੈਣ ਤੇ ਉਹਨਾਂ ਨੂੰ ਰੋਕਿਆ ਜਾਂਦਾ ਹੈ ਅਤੇ ਮਹਿਲਾ ਸਟਾਫ ਦੀ ਮਦਦ ਦੇ ਨਾਲ ਉਹਨਾਂ ਦੀ ਤਲਾਸ਼ੀ ਲਈ ਜਾਂਦੀ ਹੈ ਤਾਂ ਉਹਨਾਂ ਦੇ ਪਾਸੋਂ 60 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ ਜਿਸ ਤੇ ਪੁਲਿਸ ਨੇ ਦੋਹਾਂ ਕੁੜੀਆਂ ਨੂੰ ਗ੍ਰਿਫਤਾਰ ਵੀ ਕਰ ਲਿਆ ਹੈ ਦੱਸਦੀ ਹੈ ਕਿ ਦੋ ਦਿਨ ਦਾ ਰਿਮਾਂਡ ਹਾਸਲ ਕਰਕੇ ਅੱਗੇ ਦੀ ਕਾਰਵਾਈ ਸ਼ੁਰੂ ਕਰਨ ਦੀ ਗੱਲ ਆਖੀ ਜਾ ਰਹੀ ਹੈ ਜੀ ਜਿੱਕੇ ਨੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਖੜਨਾ ਇਹ ਐਸਐਸਪੀ ਸਾਹਿਬ ਸੁਨਾਰਾ ਮੀਂਹ ਸਾਥੀ ਰੂਹ ਨੇ ਤੁਮ ਸਾਥੀ ਨਹੀਂ ਨਹੀਂ ਪੁਲਿਸ ਕਹਿੰਦੇ ਤੋਂ ਅਮਰੇ ਥਾਣਾ ਸੁਨਾਰਾ ਦੇ ਕੇ ਨਾ ਕਾ ਬਣੀ ਜੀ ਬਰ ਅੰਨੇ ਨਾਟਾ ਵਰਤੀ ਇੱਕ ਮੀਰੀਆਂ ਹੋਣ ਜਾਣ ਵਾਲੀਆਂ ਅੰਕਲਾ ਨਹੀਂ ਚੈਕ ਇਨ ਕਰ ਰਹੀ ਸੀ ਇੱਕ ਬਸ ਲੁਧਿਆਣੇ ਤੋਂ ਜੰਗਿਆਰੋਂ ਵੱਲੋਂ ਜਾ ਰਹੀ ਸੀ ਤੇ ਉਥੋਂ ਜੋ ਸਵਾਰੀਆਂ ਉਤਰੀਆਂ ਜਿਨ੍ਹਾਂ ਦੇ ਵਿੱਚ ਦੋ ਲੜਕੀਆਂ ਵੀ ਸੀ ਉਹ ਪੁਲਿਸ ਪਾਰਟੀ ਨੂੰ ਦੇਖੇ ਜਿਹੜੇ ਤੇਜ਼ ਤੇ ਤੇਜ਼ ਚੱਲਣ लागले ਤਾਂ ਪੁਲਿਸ ਪਹੁੰਚ ਸਕੋ ਗਿਆ ਇਹਨਾਂ ਦੇ ਕੋਲੇ ਕੋਈ ਨਸੀਲਾ ਪਦਾਤਤਾ ਜਾਂ ਕੋਈ ਗਲਤ ਚੀਜ਼ ਨਹੀਂ ਤਾਂ ਅੱਗੇ ਜਾ ਕੇ ਪੁਲਿਸ ਪਾਰਟੀ ਨੇ ਐ ਪੁਲਿਸ ਪਾਰਟੀ ਚਾਰਜ ਦੇ ਐਸਆਈ ਨਵੀਸ ਚੌਧਰੀ ਵੀ ਦੇ ਨਾਲ ਸਾਡੇ ਮਹਿਲਾ ਕਰਮਚਾਰੀਏ ਸੀ ਉਹਨਾਂ ਦੋਨਾਂ ਲੜਕੀਆਂ ਨੂੰ ਨਾਮ ਪਤਾ ਪੁੱਛਿਆ ਤੇ ਇੱਕ ਨੇ ਨਾਮ ਦੱਸਿਆ ਆਪਣਾ ਇਕਵਾਲ ਔਰ ਉਹ ਹਾਕਮ ਸਿੰਘ ਹੋਣ ਵਾਲਾ ਦੇ ਸੇਕ ਮੋਟੰਡਾ ਦੇ ਰਹਿਣ ਵਾਲੇ ਸੀ ਦੂਸਰੀ ਕੁੜੀ ਲੜਕੀ ਸੀ ਅਮਨਪ੍ਰੀਤ ਕੌਰ ਉਹਦਾ ਆਪਣੇ ਸੇਕਵਾ ਰੋਡ ਪਰ ਨਾਲੇ ਵੀ ਰਹਿਣ ਵਾਲੀ ਸੀ ਤਾਂ ਉਹਨਾਂ ਦੇ ਤਲਾਸ਼ੀ ਲਈ ਦੋਨੋਂ ਕੋਲ 60 ਗ੍ਰਾਮ ਐਰੋਲ ਗ੍ਰਾਮ ਤੋਂ ਪੜਾਈ ਕਰ ਲਈ ਨਹੀਂ ਕਿ ਇਹਨਾਂ ਦਾ ਨਹੀਂ ਪੜਾਈ ਦਾ ਗੱਲ ਜੇ ਸਾਹਮਣੇ ਨਹੀਂ ਗਈ ਸਾਡੀ ਜਿਹੜੀ ਮੁੱਢਲੀ ਪੁੱਛੀ ਸੀ ਤੋਂ ਤਾਂ ਇਹੀ ਸਾਹਮਣੇ ਆਇਆ ਕਿ ਇਹੇ ਕਿਰਾਏ ਤੇ ਇਹ ਤੇ ਮੁਟਾ ਕਮਰਾ ਲੈ ਕੇ ਮਹਾਲੀ ਰਹੇ ਜੀ ਤੇ ਉੱਥੇ ਗਲਤੀ ਕੰਮ ਕਰਦੀਆਂ ਨੇ ਧੰਦਾ ਕਰਦੀਆਂ ਨੇ ਫੇਰ ਉਹ ਤੇ ਹੈਗੇ ਨੇ ਆਪ ਜੀ ਸਹੀ ਹੀ ਨੇ ਦੋਨੋਂ ਆਪਾਂ ਜੀ ਆਪ ਵੀ ਚੀਨ ਦਾ ਮੀਲੀਮ ਲਾਪ ਇਹੀ ਆ ਜੀ ਇਧਰੋਂ ਅਪਰੋਚ ਤੋਂ ਸਾਈਡ ਵੱਲੋਂ ਫੇਰੋਂ ਨੂੰ ਲੈ ਕੇ ਆਉਣੀ ਤੇ ਜੰਡੀੜ ਵੱਲੋਂ ਕਿਉਂਕਿ ਇੰਗੇਤੀ ਹੈ ਤਾਂ ਮੁਰਲੀ ਨਾਲ ਜਾਇਆ ਤਾਂ ਹਮੇਂ ਜੇ ਆਪਾਂ ਦੋਨੋਂ ਕੁੱਰੇ ਕਰ ਲਈਏ ਕੰਮ ਕਰ ਸਕਦੇ ਹਾਂ ਜੀ ਕਿਵੇਂ ਕਰਾਂ ਬਿਲਕੁਲ ਜੀ ਸ਼ਰਤਾਂ ਵੀ ਪੂਰੀ ਕਰਦੀਆਂ ਨੇ ਕਿ ਪੈਸੇ ਵੀ ਕਮਾਉਂਦੀਆਂ ਨੇ ਜੀ ਹਾਂ ਜੀ ਇਹ ਦੋ ਲੜਕੀਆਂ ਆਪ ਵੀ ਹੈਰੋਨ ਕੀਦੀਆਂ ਨੇ ਕਿਹੜੀ ਚਲਾ ਰਹੀ ਤੁਸੀਂ ਮਾਮਲਾ ਅੱਗੇ ਇਹ ਮਕਦਮਾ ਨੰਬਰ 240 ਅੰਡਰ ਸੈਕਸ਼ਨ 21 ਕਟ 85 ਐਨਵੀ ਸੈਕਟਰ ਟਾਣਾ ਪਲਾਈ ਸੋਰੀ ਟਾਣਾ ਸਮਰਾਲਾ ਦਰਜ ਕਰਕੇ ਕੁੱਤੀ ਸ਼ੁਰੂ ਕਰ ਦਿੱਤੀ ਹੈ ਤੇ ਮੈਰਿਡ ਵੀ ਕੋਈ ਨਾ ਜਣ ਜਾਂ ਕੰਮ ਹੈ ਰਿਹਾ ਨੇ ਡੋਰੀਕੁਰੀਆ ਮੈਰਿਡ ਨੇ ਦੋਹਾਂ ਦੇ ਆਪਣੇ ਡਿਵੋਰਸ ਹੋਇਆ ਹੈ ਫਲਾਪ ਹੋਇਆ ਹੈ ਤੈਨੂੰ ਮਾਮਲਾ ਕਰਦੇ ਹਾਂ ਅਜੇ ਮੋੜਲੀ ਪੁਛਕੇ ਚੱਲ ਰਹੀ ਆ ਔਰ ਕਾਰਡ ਉਹਨਾ ਥਾਣਿਆਂ ਤੋਂ ਪਤਾ ਕਰਾਵਾਂਗੇ ਜੇ ਹੋਇਆ ਜਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ